ਲਓ ਜੀ ਮਿੱਤਰੋ, ਪਿੰਡ ਲੰਬ ਵਾਲੀ ਖੜੇ ਆ। ਇਹ ਲੰਬ ਵਾਲੀ ਰੋਡ ਬਾਜੇਖਾਨੇ ਤੋਂ ਤੇ ਅੰਮ੍ਰਿਤਸਰ ਦੇ ਰੋਡ ਦੇ ਬਿਲਕੁਲ ਉੱਤੇ ਪਿੰਡ ਰਹਿ ਜਾਂਦਾ। ਤਾਂ ਉੱਥੇ ਬਈ ਇੱਕ ਕਿਸਾਨ ਦੀ ਤੁਹਾਨੂੰ ਵੀ ਗੱਲਬਾਤ ਦਿਖਾਉਣੇ ਆ। ਬਹੁਤ ਹੀ ਅਗਾਂਹ ਵਧੂ ਕਿਸਾਨ ਆ। ਅਸੀਂ ਬਈ ਦੇਖ ਕੇ ਉਹਦਾ ਸਾਰਾ ਸਿਸਟਮ ਹੈਰਾਨ ਹੋ ਕੇ ਸੋਚਿਆ ਵੀ ਤੁਹਾਡੇ ਨਾਲ ਜ਼ਰੂਰ ਉਹਨਾਂ ਦੇ ਬਈ ਜਿਹੜਾ ਤਜਰਬਾ ਹੈ, ਖੇਤੀ ਕਰਨ ਦਾ ਢੰਗ ਹੈ, ਸਾਂਝਾ ਕਰੀਏ। ਹਾਂ, ਨਾਲ ਹੈ ਬਈ ਆਪਣੇ ਅੱਜ ਜਗਸੀਰ ਭਰਾ, ਤੇ ਅਸੀਂ ਬਈ ਪੰਜਾਬ ਦੇ ਵਿੱਚ ਕੋਈ ਆਪਦੇ ਕੰਮ ਆਏ ਸੀ ਪਰਸਨਲ, ਹਨਾ ਬਈ?
ਹਾਂਜੀ।
ਤੇ ਜਦੋਂ ਬਈ ਆਉਂਦੇ ਵੇ ਅਸੀਂ ਰੁਕੇ ਨਾ, ਇੱਕ ਫਾਰਮ ਵੇਖਿਆ, ਸਾਡਾ ਬੜਾ ਮਨ ਖੁਸ਼ ਹੋਇਆ ਤੇ ਸੋਚਿਆ ਬਈ ਅਸੀਂ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੀਏ। ਬੰਦਾ ਕਹਿੰਦਾ ਵੀ ਭਾਵੇਂ ਫੋਰ ਬਾਈ ਫੋਰ ਟਰੈਕਟਰ ਲੈ ਲੈਣ, ਪਰ ਆਪਣੇ ਤੋਂ ਕਣਕ ਦਾ ਝਾੜ ਨਹੀਂ ਵਧਾ ਸਕਦੇ। ਦੋ ਸੌ ਰੁਪਏ ਦੇ ਨਾਲ ਕਿੱਲਾ ਬੀਜੀ ਕਣਕ ਆ ਤੇ ਕਣਕ ਵੀ ਪੂਰੀ ਫਸਦੀ ਆਉਂਦੀ ਆ। ਹੂੰ ਬਹੁਤ ਟੌਪ ਦਾ ਕੰਮ ਹੈ।
ਬਹੁਤ ਟੌਪ ਦਾ ਕੰਮ ਆ। ਹਾਂ ਹਾਂ
ਬਾਕੀ ਬਈ ਰੋਡ ਦੇ ਉੱਤੇ ਜ਼ਮੀਨ ਆ ਤਾਂ ਬਹੁਤ ਚੰਗਾ ਫਾਰਮ ਹੈ। ਉਧਰ ਵੀ ਰੋਡ ਨਿਕਲੀ ਜਾਂਦੀ ਹੈ ਨਾ ਸਾਹਮਣੇ, ਉਧਰ ਵੀ ਰੋਡ ਨਿਕਲੀ।
ਹਾਂ ਹਾਂ, ਉਧਰ ਵੀ ਰੋਡ ਜਾ ਰਿਹਾ।
ਹਾਂ, ਵਾਕਿਆ ਚ ਹੀ ਬਈ।
ਹੂੰ
ਤਾਂ ਹੁਣ ਦਿਖਾਉਣੇ ਆ ਮਿੱਤਰੋ ਤੁਹਾਨੂੰ ਸਾਰਾ ਫਾਰਮ ਭਰਾਵਾਂ ਦਾ।
ਹੂੰ।
ਬਰੀਕੀ ਗੱਲਾਂ ਜ਼ਰੂਰ ਹੈ, ਪਰ ਗੱਲਾਂ ਬਹੁਤ ਵੱਡੀਆਂ, ਜਿਹੜੇ ਕਿ ਤੋਂ ਤੁਹਾਨੂੰ ਇਸ ਵੀਡੀਓ ਤੋਂ ਮੈਂ ਸੌ ਪਰਸੈਂਟ ਕਹਿਣਾ ਵੀ ਤੁਹਾਨੂੰ ਇਸ ਤੋਂ ਕੁਝ ਸਿੱਖਣ ਨੂੰ ਮਿਲੂਗਾ। ਜੇ ਤੁਸੀਂ ਇਹਨਾਂ ਦਾ ਵਰਤਿਆ ਤਰੀਕਾ ਅਪਣਾਓਗੇ ਤਾਂ ਜ਼ਰੂਰ ਵੀ ਅਗਾਂਹ ਵਧੂ ਕਿਸਾਨ ਕਹਿਲਾਓਗੇ। ਲਓ ਵੀ ਮਿੱਤਰੋ, ਅਗਾਂਹ ਵਧੂ ਕਿਸਾਨ ਦਾ ਫਾਰਮ ਦਿਖਾਉਣੇ ਅੱਜ ਤੁਹਾਨੂੰ, ਤਾਂ ਉਹਦਾ ਬਈ ਖੇਤੀ ਵਾਲਾ ਸਾਰਾ ਪ੍ਰੋਸੈਸ ਵਿਖਾਉਣੇ ਆ। ਤਾਂ ਜਿਹੜੀ ਤੁਸੀਂ ਬਈ ਕਣਕ ਦੇਖੀ ਜਾਂਦੇ ਹੋ, ਪਹਿਲਾਂ ਤਾਂ ਜ਼ੀਰੋ ਡਰਿਲ ਨਾਲ ਕਣਕ ਬੀਜੀ ਹੋਈ ਹੈ ਮਿੱਤਰੋ, ਕਰ ਸਕਦੇ ਹੋ ਬਈ ਚੈੱਕ। ਕਰਚਿਆਂ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਕਣਕ ਬੀਜੀ ਹੈ, ਸਿਰਫ ਹੀ ਦੋ ਸੌ ਰੁਪਏ ਚ, ਹੈ ਨਾ?
ਹਾਂ,
ਦੋ ਸੌ ਰੁਪਏ ਲੱਗਿਆ ਖਰਚਾ। ਕਿਉਂ ਕੱਲਾ ਬਈ ਡੀਜ਼ਲ ਡੀਜ਼ਲ ਹੀ ਮੱਚਿਆ, ਨਾ ਤਾਂ ਇਹਨੇ ਪਲਟ ਪਲਾਊ ਮਾਰਿਆ, ਨਾ ਕੋਈ ਚੁੰਝੂ ਮਾਰਿਆ, ਨਾ ਰੂਟਾਵੇਟਰ, ਨਾ ਤਵੀਆਂ, ਨਾ ਸੁਹਾਗਾ।
ਕੁਛ ਹੀ ਨਹੀਂ ਕਰਿਆ।
ਜਮਾ ਦੋ ਸੌ ਰੁਪਏ ਦੇ ਵਿੱਚ ਬਿਲਕੁਲ ਫ੍ਰੀ ਵਾਂਗੂ ਕਣਕ ਬੀਜ ਰੱਖੀ ਆ। ਤੇ ਬਈ ਇੱਕ ਕਿਸਾਨ ਦੀ ਇੱਕ ਵੱਡੀ ਸੋਚ ਹੋਰ ਵਿਖਾਉਣੇ ਦੇ ਨਾਲ ਨਾਲ ਇੱਧਰ ਰਸਤਾ ਛੱਡ ਰੱਖਿਆ, ਚਲੋ ਆਪਦਾ ਸਪੈਸ਼ਲ। ਹੁਣ ਕਈ ਕਿਸਾਨ ਭਰਾ ਕਹਿਣਗੇ ਵੀ ਸੋਲਾਂ ਫੁੱਟ ਦਾ ਨਹੀਂ ਛੱਡਿਆ, ਵੱਡਾ ਨਹੀਂ ਛੱਡਿਆ, ਛੋਟਾ। ਅਗਲੇ ਦਾ ਵੀ ਘਰੇਲੂ ਰਾਹ, ਕਿੰਨਾ ਹੀ ਛੱਡੇ ਉਹ ਅਗਲੇ ਦੀ ਇੱਛਾ। ਤੇ ਬਈ ਵੱਡੀ ਮੇਨ ਗੱਲ ਸਾਨੂੰ ਇਹ ਵਾਲੀ ਸੋਹਣੀ ਲੱਗੀ, ਰਸਤੇ ਦੇ ਨਾਲ ਨਾਲ ਨਾ ਬਈ ਆ ਵੇਖੋ ਹਲਦੀ ਲਾ ਰੱਖੀ ਹੈ ਧੁਰ ਤੱਕ, ਤੇ ਹਲਦੀ ਬੜੇ ਸ਼ੌਂਕ ਨਾਲ ਲਾਈ ਆ ਬਈ, ਰੀਝਾਂ ਹੀ ਲਾ ਰੱਖੀਆਂ ਨਾ।
ਨਾਲ ਕਮਾਦ
ਫਟਾਰਾ ਵੇਖੋ ਬਈ। ਤੇ ਉਦੋਂ ਅੱਗੇ ਮਿੱਤਰੋ ਹੋਰ ਤੁਹਾਨੂੰ ਦਿਖਾਉਣੇ ਆ, ਹਲਦੀ ਤੋਂ ਅੱਗੇ ਬਈ ਸਾਗ ਵਾਸਤੇ ਸਰੋਂ ਬੀਜ ਰੱਖੀ ਹੈ ਬਈ, ਧੁਰ ਤੱਕ ਕਰੋ ਚੈੱਕ।
ਸਾਗ ਵਾਸਤੇ ਸਰੋਂ ਵੀ ਬੀਜੀ ਹੈ। ਤੇ
ਲਓ ਜੀ, ਵੇਖੋ ਨਜ਼ਾਰਾ ਕਿਸਾਨ ਭਰਾ ਦੀ ਸੋਚ। ਤੇ ਬਈ ਇੱਧਰ ਆ ਗਿਆ ਕਮਾਦ। ਲਓ ਬਈ ਨਜ਼ਾਰੇ ਬੰਨ ਰੱਖਿਆ ਚੰਗੇ ਕਮਾਦ ਨੂੰ। ਆ ਵੇਖੋ ਪੋਲੀਆਂ ਨਾਲ ਐਨ ਵਧੀਆ ਸ਼ੌਂਕ ਨਾਲ ਇਹਨੂੰ ਬੰਨਿਆ ਹੋਇਆ ਪੂਰਾ ਵਧੀਆ। ਆ ਹਲਦੀ ਆ, ਸਰੋਂ ਆ ਬਈ। ਤਾਂ ਇਹ ਆ ਬਈ ਅਗਾਂਹ ਵਧੂ ਕਿਸਾਨ ਤੇ ਹੈ ਬਈ ਤਜਰਬੇਕਾਰ ਪੂਰਾ ਕਿਸਾਨ। ਹੁਣ ਆ ਦੇਖੋ ਬਈ ਕਣਕ ਵਿਖਾਉਣੇ ਤੁਹਾਨੂੰ ਜ਼ੀਰੋ ਡਰਿਲ ਵਾਲੀ। ਤਾਂ ਲਓ ਬਈ ਕਿਸਾਨ ਵੀਰ ਕੈਮਰੇ ਦੇ ਅੱਗੇ ਨਹੀਂ ਆਉਣਾ ਚਾਹੁੰਦਾ ਸੀ ਤੇ ਕਹਿੰਦਾ ਬਈ ਮੈਂ ਕੈਮਰੇ ਦੇ ਅੱਗੇ ਨਹੀਂ ਆਉਂਦਾ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਵਿੱਚ ਅਸੀਂ ਤਕਰੀਬਨ ਵੈਸੇ ਵੀ ਪੰਤਾਲੀ ਕਿਲੋ ਬੀ ਪਾਇਆ। ਵੇਖੋ ਬਈ ਆ ਪਿਆ ਝੋਨੇ ਵਰਗਾ ਵਿੱਚ ਹੀ ਸਾਰਾ, ਤੇ ਆ ਵਿੱਚ ਜ਼ੀਰੋ ਡਰਿਲ ਦੇ ਓੜੇ ਟੱਪੇ ਹੋਏ ਹਨਾ।
ਹਾਂ,
ਲਓ ਵੀ ਮਿੱਤਰੋ, ਕਰ ਸਕਦੇ ਹੋ ਚੈੱਕ। ਇਹ ਆਪਾਂ ਨੂੰ ਅੱਜ ਤਾਂ ਲੱਗਦੀ ਹੈ ਦੋਸਤੋ ਭੈੜੀ, ਪਰ ਬਈ ਗਾਂਹ ਜਾ ਕੇ ਕਣਕ ਇਹ ਪੂਰੀ ਫਸ ਜਾਣੀ ਹੈ ਕਿਸਾਨ ਭਰਾ ਕਹਿੰਦਾ।
ਸਾਹਮਣੇ
ਵੱਡੀ ਗੱਲ ਇਹ ਆ ਵੀ ਮੇਰਾ ਦਾ ਇੱਕ ਪਰਸੈਂਟ ਵੀ ਖਰਚਾ ਨਹੀਂ ਲੱਗਿਆ, ਨਾ ਮੈਂ ਪਰਾਲੀ ਵਾਲਿਆਂ ਦੀ ਮਿੰਨਤਵਾੜੀ ਕਰੀਏ ਵੀ ਪਰਾਲੀ ਲੈ ਜਾਓ ਚੱਕ ਕੇ, ਨਾ ਮੈਂ ਵੀ ਵੱਡੇ ਸੰਦਾਂ ਦੀ ਲੋੜ ਆ ਮੈਨੂੰ, ਸਿਰਫ ਆਸ਼ੇ ਟਰੈਕਟਰ ਨਾਲ ਤੇ ਗੇੜੇ ਕੱਢ ਕੇ ਤੇ ਆ ਬਈ ਆ ਬੀਜਤੀ ਜ਼ੀਰੋ ਡਰਿਲ ਦੇ ਨਾਲ। ਤਾਂ ਸਭ ਤੋਂ ਬਈ ਸਸਤਾ ਤੇ ਚੰਗਾ ਸੰਦ ਤੁਸੀਂ ਵੇਖ ਸਕਦੇ ਹੋ ਬਈ।
ਉਧਰ ਦੇਖ
ਆ ਵੇਖੋ ਬਈ ਆਈ ਲਓ ਬਈ ਪੂਰੀ ਐਨ ਪੂਰੀ ਫਸ ਗਈ ਆ।
ਪੂਰੀ ਆਏ
ਵੇਖੋ ਐਨ ਜਾਂਦੇ ਆ, ਜੋਤੇ ਕੱਢੇ ਵੀ ਆ ਕਿਸਾਨ ਭਰਾ ਨੇ ਇੱਧਰ, ਤੇ ਵਧੀਆ ਬਈ ਰੋਡ ਦੇ ਉੱਤੇ ਫਰੰਟ ਤੇ ਖੇਤ ਆ। ਤਾਂ ਤੁਹਾਨੂੰ ਆਪਾਂ ਵੀ ਵਿੱਚ ਵੜ ਕੇ ਵਿਖਾ ਦਿੰਨੇ ਆ। ਇਹ ਬਾਈ ਜੀ ਮੈਨੂੰ ਐਂ ਲੱਗਦਾ ਜਿਵੇਂ ਦੂਰੀ ਹੁੰਦੀ ਆ, ਦੂਰੀ ਆ, ਦੂਰੀ ਆ ਬਈ ਇਹ।
ਹਾਂ ਦੂਰੀ ਵੀ ਹਾਂ ਦੂਰੀ ਹੈ,
ਕਰੋ ਜੀ ਚੈੱਕ, ਇਧਰੋਂ ਐਂ ਬੀਜੀ ਹੋਈ ਆ, ਇਧਰੋਂ ਐਂ ਬੀਜੀ ਹੋਈ ਆ, ਦੂਰੀ ਬੀਜੀ ਹੋਈ ਆ। ਤਾਂ ਐਵੇਂ ਲੱਗਦਾ ਵਿੱਚ ਵਿੱਚ ਵੀ ਛਿੱਟਾ ਦਿੱਤਾ ਹੋਇਆ, ਤੇ ਲੱਗਦੀ ਤਾਂ ਅੱਜ ਆਪਾਂ ਨੂੰ ਵਿਰਲੀ ਜੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬਈ ਜੇ ਇਹ ਦੋ ਮਣ ਝਾੜ ਘੱਟ ਵੀ ਲੈ ਲੈਣਗੇ ਉਹ ਜੇ ਇਹਨਾਂ ਨੇ ਪਹਿਲੀ ਗੱਲ ਖਰਚਾ ਨਹੀਂ ਕਰਿਆ, ਦੂਜੀ ਗੱਲ ਬਈ ਜੇ ਐਤਕੀ ਝਾੜ ਘੱਟ ਆ ਜਾਊਗਾ ਤਾਂ ਆਉਣ ਵਾਲੇ ਸਮੇਂ ਬਈ ਇਹਨਾਂ ਦਾ ਜ਼ਮੀਨ ਦੇ ਵਿੱਚ ਇੰਨੀ ਉਪਜਾਊ ਸ਼ਕਤੀ ਵੱਧ ਜਾਊਗੀ ਵੀ ਝਾੜ ਜੇ ਅੱਜ ਗੁਆਂਢੀਆਂ ਦੇ ਦੋ ਮਣ ਵੱਧ ਜੂ ਤਾਂ ਆਉਣ ਵਾਲੇ ਸਮੇਂ ਬਈ ਇਹਨਾਂ ਦੇ ਚਾਰ ਮਣ ਵਧੂਗੀ, ਇਹ ਪੱਕੀ ਗੱਲ ਆ। ਹੈਂ ਹਾਂ, ਤਾਂ ਆ ਬਈ ਹਲਦੀ ਵਗੈਰਾ ਵੀ ਆ ਕਮਾਦ ਆ, ਇਹ ਵੈਰਾਈਟੀਆਂ ਦੇ ਹਿਸਾਬ ਨਾਲ ਆ ਇੱਧਰ ਤਿਆਰ ਵਾਂਗੂ ਹੀ ਹੋਇਆ ਪਿਆ ਹਨਾ, ਉਧਰ ਹਜੇ ਛੋਟਾ ਬਈ ਹਾਈਟ।
ਇਹਦਾ ਗੱਲ ਸਹੀ ਹੈ। ਹਾਂ
ਤਾਂ ਕਿਵੇਂ ਲੱਗਿਆ ਬਈ ਫਾਰਮ ਭਰਾਵਾਂ ਦਾ?
ਆਪਾਂ ਤਾਂ ਵਧੀਆ ਲੱਗਿਆ ਯਾਰ, ਟੌਪ ਦਾ ਪੂਰਾ, ਬਹੁਤ ਟੌਪ ਦਾ ਫਾਰਮ।
ਬਹੁਤ ਟੌਪ ਦਾ ਨਾ, ਬਾਹਲੀ ਵੱਡੀ ਸੋਚ ਲੈ ਕੇ ਖੇਤੀ ਕਰੀ ਜਾਂਦੇ ਆ।
ਹਾਂ,
ਜਿਵੇਂ ਅੱਜ ਕੱਲ ਵੱਡੇ ਫੋਰ ਬਾਈ ਫੋਰ ਸੰਦ ਮਸ਼ੀਨਰੀਆਂ ਨਾਲ
ਕਾਸੇ ਦੀ ਜ਼ਰੂਰਤ ਨਹੀਂ ਆ ਦੇਖ।
ਆ ਵੇਖੋ ਬਈ ਕਾਸੇ ਦੀ ਜ਼ਰੂਰਤ ਨਹੀਂ ਮਿੱਤਰੋ।
ਹੂੰ
ਤਾਂ ਮਿੱਤਰੋ ਇਹ ਜੇ ਅਗਾਂਹ ਵਧੂ ਕਿਸਾਨ ਜ਼ਰੂਰਤ ਆਪਣੇ ਪੰਜਾਬ ਨੂੰ, ਏਰੀਏ ਨੂੰ, ਕਿਉਂਕਿ ਬਈ ਖਰਚਾ ਜਿੱਥੇ ਅੱਜ ਕੱਲ ਵੱਡੀਆਂ ਮਸ਼ੀਨਰੀਆਂ ਦਾ ਚੱਲੀ ਜਾਂਦਾ, ਉਹ ਖਰਚੇ ਤੋਂ ਬਚ ਸਕੀਏ।
ਕਮਾਦ ਦੇਖ ਪੂਰੀ ਟੌਰ ਨਾਲ ਲੱਗਿਆ ਕਿਸੇ ਨੇ।
ਤੇ ਕਮਾਦ ਬਈ ਵਾਕਿਆ ਚ ਹੀ ਹੈ ਨਾ, ਸੰਭਾਈ ਵਾਲੀ ਆ, ਸੰਭਾਈ ਵਾਲੀ ਆ ਬਈ।
ਹਾਂ ਵਾਕਈ ਟੌਰ ਲੱਗੀ ਵੀ ਹੈ, ਬਾਹਲੀ ਸੰਭਾਈ ਆ ਫਰਸ਼
ਆ ਵੇਖੋ ਲੈ ਟੌਪ ਹਾਈਟ ਵਗੈਰਾ ਵੇਖੋ, ਨਾਲ ਖੜ ਜੀਏ ਆਪਾਂ, ਮੈਨੂੰ ਲੱਗਦਾ ਇਹਦਾ ਹੋਊ ਤਕਰੀਬਨ ਕਮਾਦ ਦਾ ਹਾਈਟ ਨਾ ਅੱਠ ਫੁੱਟ ਹੋਊਗੀ, ਅੱਠ ਫੁੱਟ ਹੈਗਾ ਬਈ ਕਮਾਦ।
ਅੱਠ ਫੁੱਟ ਦੇ ਨੇੜੇ ਹੈਗੀ ਹੈ।
ਤਾਂ ਬਈ ਹਲਦੀ ਕਰੋ ਵੀ ਚੈੱਕ।